ਨਹੀਂ, ਕਹਿੰਦਾ ਮੇਰੇ ਮਾਤਾ ਵੀ ਨਾਲ ਆਉਂਦੇ ਆ, ਕਹਿੰਦਾ ਮਾਤਾ ਜੀ ਉਹ ਪਏ ਆ ਸੁੱਤੇ ਹੈ ਨਾ। ਮੈਂ ਕਿਹਾ ਚੱਲ ਤੂੰ ਉਹਨਾਂ ਨੂੰ ਡਿਸਟਰਬ ਨਾ ਕਰੀ। ਅਤੇ ਐਂ ਮੈਨੂੰ ਗੱਲ ਦੱਸਣ ਲੱਗ ਗਿਆ ਬਈ ਇੱਦਾਂ ਕਰਕੇ ਬਈ ਕੋਈ ਨਾ ਕੋਈ ਕਿਸੇ ਨਾ ਕਿਸੇ ਟੈਨਸ਼ਨ 'ਚ ਹੈਗਾ, ਕੋਈ ਵੀ ਬੰਦਾ ਉਹ, ਚਾਹੇ ਉਹ ਤਕੜਾ ਬੰਦਾ, ਚਾਹੇ ਉਹ ਐਜੂਕੇਟਡ ਬੰਦਾ, ਚਾਹੇ ਉਹ ਨੋਰਮਲ ਬੰਦਾ। ਮਤਲਬ ਯਾਰ ਨੋਰਮਲ ਗੱਲਾਂ 'ਤੇ ਆਪਾਂ ਕਹਿ ਦਈਏ ਵੀ ਡਿਪਰੈਸ਼ਨ ਨਾ ਆਪਾਂ ਬਸ ਇੱਕ ਕਾਮਨ ਜਿਹੀ ਚੀਜ਼ ਬਣਾ ਲਈ ਬਈ ਹਰ ਇੱਕ ਗੱਲ ਨੂੰ ਆਪਾਂ ਦਿਲ 'ਤੇ ਲਾ ਜਾਣਾ, ਦਿਮਾਗ 'ਤੇ ਲਾ ਜਾਣਾ। ਇਹ ਹਰ ਇੱਕ ਗੱਲ ਨੂੰ ਆਪਾਂ ਮਤਲਬ ਡਿਪਰੈਸ਼ਨ ਦਾ ਨਾਂ ਦੇ ਤਾ। ਬਈ ਯਾਰ ਮਤਲਬ ਕਿਸੇ ਨੇ ਵੀ ਕੁਛ ਮਾੜਾ ਜਿਹਾ ਕਹਿ ਤਾ ਜਾਂ ਕੋਈ ਆਪਾਂ ਨੂੰ ਟੋਰਚਰ ਕਰ ਗਿਆ ਜਾਂ ਕਿਵੇਂ, ਉਹਨੂੰ ਨਾ ਆਪਾਂ ਦਿਮਾਗ 'ਤੇ ਲਾ ਲੈਂਦੇ ਹਾਂ, ਦਿਲ 'ਤੇ ਲਾ ਲੈਂਦੇ ਹਾਂ, ਆਪਾਂ ਮਤਲਬ ਦੁੱਖ ਸਹੇੜ ਲੈਂਦੇ ਹਾਂ, ਆਪਾਂ ਇੱਕ ਬਿਮਾਰੀ 'ਚ ਚਲੇ ਜਾਂਦੇ ਹਾਂ। ਇਹ ਡਿਪਰੈਸ਼ਨ ਆ ਨਾ ਜਿਹੜੀ ਹੋਣ ਵਾਲੀ ਜਨਰੇਸ਼ਨ ਆ ਵੱਡੇ ਬਾਈ, ਉਹ ਨਾ ਡਿਪਰੈਸ਼ਨ, ਸਾਰੇ ਡਿਪਰੈਸ਼ਨ 'ਚ ਹੀ ਆ। ਮਤਲਬ ਯਾਰ ਸਿੱਧਾ ਮੇਰਾ ਕਹਿਣ ਦਾ ਬਈ ਕੋਈ ਨਹੀਂ ਡਿਪਰੈਸ਼ਨ ਤੋਂ ਬਿਨਾਂ। ਇੱਕ ਤਾਂ ਕੁਛ ਤਾਂ ਫੋਨਾਂ ਨੇ ਕਰਤਾ ਹੈ ਨਾ ਬਈ ਫੋਨ ਹੀ ਦੇਖੀ ਜਾਣੇ, ਟਾਈਮ 'ਤੇ ਸੌਣਾ ਨਹੀਂ, ਟਾਈਮ 'ਤੇ ਖਾਣਾ ਨਹੀਂ, ਟਾਈਮ 'ਤੇ ਪੀਣਾ ਨਹੀਂ, ਇਹ ਚੀਜ਼ ਜ਼ਿਆਦਾ ਹੋ ਗਈ। ਮਤਲਬ ਆਪਦੇ ਸਰੀਰ ਨੂੰ ਇੱਕ ਮਸ਼ੀਨ ਦੀ ਤਰ੍ਹਾਂ ਵਰਤੀ ਜਾਣਾ, ਰੁਕਣਾ ਹੀ ਨਹੀਂ ਆਪਾਂ, ਰੁਕਣਾ ਹੀ ਨਹੀਂ। ਫਿਰ ਯਾਰ ਹੁਣ ਸਰੀਰ ਵੀ ਹੈ ਨਾ ਕਿਸੇ ਮਤਲਬ ਸਰੀਰ ਨੂੰ ਰੈਸਟ ਵੀ ਟਾਈਮ 'ਤੇ ਰੈਸਟ ਚਾਹੀਦੀ ਆ, ਟਾਈਮ 'ਤੇ ਖਾਣਾ ਚਾਹੀਦਾ, ਟਾਈਮ 'ਤੇ ਪੀਣਾ ਚਾਹੀਦਾ, ਟਾਈਮ 'ਤੇ ਸੌਣਾ ਚਾਹੀਦਾ, ਟਾਈਮ 'ਤੇ ਉੱਠਣਾ ਚਾਹੀਦਾ। ਹੁਣ ਇਹ ਚੀਜ਼ਾਂ ਸਾਰੀਆਂ ਮਤਲਬ ਖਤਮ ਹੋ ਚੁੱਕੀਆਂ। ਮਤਲਬ ਬਈ ਹੁਣ ਆਪਾਂ ਰਾਤ ਨੂੰ 12-1 ਵਜੇ ਸੌਂਦੇ ਹਾਂ, ਸੁਬਾਹ ਕਈ ਤਾਂ 12-1 ਵਜੇ ਸੌਂ ਜਾਂਦੇ, ਕਈ ਸਵੇਰ ਦੇ 4-4 ਹੀ ਵੱਜ ਜਾਂਦੇ, ਫੋਨ ਹੀ ਦੇਖੀ ਜਾਂਦੇ ਹੈ ਨਾ। ਅਤੇ ਮਤਲਬ ਉਹ ਫਿਰ ਸਰੀਰ ਦੀ ਕਹਾਣੀ ਵਿਗੜਨੀ, ਉਹ ਡਿਪਰੈਸ਼ਨ 'ਚ ਹੀ ਜਾਣਾ ਆਪਾਂ, ਦਿਮਾਗ ਨੇ ਸੌਣਾ ਹੀ ਨਹੀਂ ਪੂਰਾ। ਇਹ ਨੋਰਮਲ ਜਿਹੀ ਗੱਲ ਹੋਈ ਪਈ ਆ ਡਿਪਰੈਸ਼ਨ। ਮਤਲਬ ਮੈਂ ਤੁਹਾਨੂੰ ਦੱਸਦਾ ਯਾਰ, ਕੱਲ੍ਹ ਦੀ ਗੱਲ ਹੀ ਦੱਸਦਾ ਮੈਂ ਤੁਹਾਨੂੰ ਸੱਚ। ਕੱਲ੍ਹ ਮੈਂ ਦਰਬਾਰ ਸਾਹਿਬ ਗਿਆ ਵਾ ਸੀ ਮੈਂ, ਅਤੇ ਉੱਥੇ ਨਮਸਕਾਰ ਕੀਤਾ ਮੈਂ, ਸੇਵਾ ਜਿੰਨੇ ਜੋਗਾ ਮਹਾਰਾਜ ਸੇਵਾ ਕਰਵਾਈ ਜਾਂਦਾ ਹੈ ਨਾ। ਅਤੇ ਮੈਂ ਉੱਥੇ ਲੰਗਰ 'ਚ ਸੇਵਾ ਕਰਦਾ ਕਰਦਾ ਅਤੇ ਥੋੜ੍ਹਾ ਜਿਹੀ ਮੈਨੂੰ ਥਕਾਵਟ ਮਹਿਸੂਸ ਹੋਈ ਅਤੇ ਮੈਂ ਕਿਹਾ ਚੱਲ ਮੈਂ ਬਾਹਰ ਪਰਿਕਰਮਾ ਵੱਲ ਜਾ ਕੇ ਆਉਣਾ, ਵੀ ਮਤਲਬ ਆਪਾਂ ਕਹਿ ਦਿੰਦੇ ਥੋੜ੍ਹਾ ਜਿਹਾ ਤੁਰ ਫਿਰ ਲਈਏ ਹੈ ਨਾ। ਅਤੇ ਮੈਂ ਮਤਲਬ ਉੱਧਰੋਂ ਸੇਵਾ ਕਰਕੇ ਨਾ ਮੈਂ ਐਂ ਪਰਿਕਰਮਾ ਵੱਲ ਨੂੰ ਮੈਂ ਥੋੜ੍ਹਾ ਜਿਹਾ ਬਾਹਰ ਐਗਜ਼ਿਟ ਹੋ ਗਿਆ।
ਮੈਂ ਥੋੜ੍ਹਾ ਜਿਹਾ, ਮੈਂ ਕਿਹਾ ਮੈਂ ਤੁਰ ਫਿਰ ਲਾਂ ਥੋੜ੍ਹਾ ਜਿਹਾ, ਥਕਾਵਟ ਜਿਹੀ ਮਹਿਸੂਸ ਹੋਈ ਨਾ ਬਈ ਸਰੀਰ ਸੈੱਟ ਹੋ ਜੂ। ਅਤੇ ਮੈਂ ਮਤਲਬ ਉੱਥੋਂ ਬਾਹਰ ਮੈਂ ਥੋੜ੍ਹਾ ਜਿਹਾ ਤੁਰ ਫਿਰ ਕੇ, ਜ਼ਿਆਦਾ ਨਹੀਂ, ਮਤਲਬ ਮੈਂ 3-4 ਮਿੰਟ ਦੇ ਵਿੱਚ ਵਿੱਚ ਮੈਂ ਫੇਰ ਅੰਦਰ ਆ ਗਿਆ। ਮੈਂ ਸਰੋਵਰ ਦੇ ਸਾਈਡ 'ਤੇ ਜੋ ਪਰਿਕਰਮਾ ਹੁੰਦੀ ਹੈ, ਮੈਂ ਉੱਥੇ ਮੱਥਾ ਟੇਕਿਆ, ਮੈਂ ਐਂ ਬੈਠ ਗਿਆ ਆਰਾਮ ਨਾਲ। ਅਤੇ ਚਲੋ ਜਦੋਂ ਮਤਲਬ ਸਰੀਰ ਥੋੜ੍ਹਾ ਜਿਹਾ ਸੈੱਟ ਹੋਇਆ ਅਤੇ ਮੈਂ ਫੇਰ ਉੱਠ ਕੇ ਉੱਥੋਂ ਚੱਲ ਪਿਆ। ਉਹ ਮਤਲਬ ਜਦੋਂ ਮੈਂ ਤੁਰਿਆ ਜਾਵਾਂ ਨਾ, ਇੱਕ ਸਾਈਡ 'ਤੇ ਮੁੰਡਾ ਪਿਆ ਸੀ ਯੰਗ ਏਜ ਦਾ, ਉਹਦੀ ਉਮਰ ਸੀਗੀ 19-20 ਸਾਲ, 19-20 ਸਾਲ ਦੀ ਸੀ, ਨਵੀਂ ਜਿਹੀ ਉਮਰ ਦਾ ਮੁੰਡਾ ਹੀ ਸੀ। ਅਤੇ ਉਹ ਮਤਲਬ ਉਹ ਵਿਚਾਰਾ ਤੋੜ ਜਿਹੀ ਲੱਗੀ ਪਈ, ਜਿਵੇਂ ਆਪਾਂ ਕਹਿ ਦਈਏ ਬਈ ਉਸਲ ਵੱਟੇ ਜਿਹੇ ਲੈਂਦਾ ਹੈ ਨਾ, ਉਸਲ ਵੱਟੇ ਜਿਹੇ ਉਹ ਕਦੇ ਇੱਧਰ ਨੂੰ ਪਾਸਾ ਜਿਹਾ ਮਾਰੇ, ਕਦੇ ਇੱਧਰ ਨੂੰ ਪਾਸਾ ਜਿਹਾ ਮਾਰੇ, ਕਦੇ ਉਹ ਸਿਰ ਫੜੇ। ਮਤਲਬ ਮੈਂ ਪਹਿਲਾਂ ਕੋਲ ਦੀ ਲੰਘ ਗਿਆ ਉਹਦੇ, ਉਹ ਐਂ ਪਿਆ ਸੀ ਉਸਲ ਵੱਟੇ ਜਿਹੇ, ਐਂ ਹਿੱਲੀ ਜੁੱਲੀ ਜਿਹੀ ਜਾਵੇ, ਅਤੇ ਮੈਂ ਉਹਦੇ ਕੋਲ ਦੀ ਲੰਘ ਗਿਆ। ਅਤੇ ਥੋੜ੍ਹੇ ਟਾਈਮ ਬਾਅਦ ਜਦੋਂ ਮੈਂ ਅੱਗੇ ਗਿਆ ਨਾ, ਮੇਰੇ ਮਨ 'ਚ ਇੱਕੋ ਦਮ ਗੱਲ ਵੱਜੀ, ਮੈਂ ਕਿਹਾ ਯਾਰ ਉਹ ਬੰਦੇ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ ਵੀ ਆਪਾਂ ਸੇਵਾਦਾਰਾਂ ਨੂੰ ਕਹਿ ਕੇ ਉਹਨੂੰ ਜਾਂ ਮੈਡੀਸਨ ਦਵਾ ਦਾਂਗੇ ਜੇ ਕੋਈ ਵੀ ਦਿੱਕਤ ਹੋਈ। ਉਹੀ ਮਤਲਬ ਮੈਂ ਆਪਦੇ ਆਪ ਨਾਲ ਗੱਲਾਂ ਕਰੀ ਜਾਂਦਾ, ਕਿਉਂਕਿ ਇਕੱਲਾ ਹੀ ਜਾਂਦਾ ਹੁੰਦਾ ਮੈਂ ਦਰਬਾਰ ਸਾਹਿਬ ਤਾਂ। ਅਤੇ ਮਤਲਬ ਮੈਂ ਐਂ ਆਪਦੇ ਆਪ ਨਾਲ ਗੱਲਾਂ ਕਰੀ ਜਾਵਾਂ ਅਤੇ ਮੇਰੇ ਮਨ 'ਚ ਐਂ ਆਇਆ, ਮੈਂ ਕਿਹਾ ਯਾਰ ਨਹੀਂ, ਮੈਂ ਨਾ ਉਹਨੂੰ ਹਾਲ ਚਾਲ ਪੁੱਛਾਂ ਬਈ ਵੱਡੇ ਬਾਈ ਤੂੰ ਕਿਵੇਂ ਠੀਕ ਆ। ਅਤੇ ਮੈਂ ਉੱਥੋਂ ਫੇਰ ਮੈਂ ਜਦੋਂ ਅੱਗੇ ਚਲਿਆ ਗਿਆ ਸੀ, ਮੈਂ ਮੁੜ ਕੇ ਫੇਰ ਵਾਪਸ ਆਇਆ। ਮਤਲਬ ਮੈਂ ਉਹਦੇ ਕੋਲ ਬੈਠ ਗਿਆ ਚੌਂਕੜੀ ਮਾਰ ਕੇ, ਉਹ ਮੈਂ ਉਹਦੇ ਵੱਲ ਐਂ ਦੇਖੀ ਜਾਵਾਂ, ਉਹ ਕਦੇ ਇੱਧਰ ਨੂੰ ਪਾਸਾ ਜਿਹਾ ਮਾਰੇ, ਕਦੇ ਐਂ ਕਰੇ, ਕਦੇ ਇੱਥੋਂ ਸਿਰ ਫੜ ਲਏ, ਕਦੇ ਕੀ ਕਰੇ ਹੈ ਨਾ। ਉਹ ਮਤਲਬ ਕਿਸੇ ਤਕਲੀਫ 'ਚ ਸੀਗਾ। ਅਤੇ ਫਿਰ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਵੱਡੇ ਬਾਈ ਕਿਵੇਂ, ਕੋਈ ਦਿੱਕਤ ਆ ਬਈ, ਕੋਈ ਪ੍ਰੋਬਲਮ ਆ ਤੁਹਾਨੂੰ ਬਈ ਇੰਨਾ ਤੁਸੀਂ ਇੰਨਾ ਹਿੱਲ ਜੁਲ ਰਹੇ ਆ ਬਈ। ਫਿਰ ਉਹ ਉੱਠ ਕੇ ਬਹਿ ਗਿਆ ਅਤੇ ਪਹਿਲਾਂ ਤਾਂ ਉਹ ਮੇਰੇ ਵੱਲ ਝਾਕੀ ਗਿਆ ਅਤੇ ਮੈਨੂੰ ਕਹਿੰਦਾ ਬਾਈ ਤੁਸੀਂ ਕਿੱਥੋਂ? ਮੈਂ ਕਿਹਾ ਵੀ ਮੈਂ ਤਾਂ ਮੋਗੇ ਜ਼ਿਲ੍ਹੇ ਤੋਂ ਆ, ਵੀ ਮੈਂ ਤਾਂ ਇੱਥੇ ਸੇਵਾ ਕਰਦਾ ਸੀਗਾ। ਅਤੇ ਮੈਂ ਕਿਹਾ ਵੀ ਮੇਰੇ ਮਨ 'ਚ ਆਇਆ ਵੀ ਤੁਹਾਨੂੰ ਕੋਈ ਤਕਲੀਫ ਆ, ਮੈਂ ਤੁਹਾਨੂੰ ਦੇਖ ਰਿਹਾ ਵੀ 5-7 ਮਿੰਟ ਤੋਂ ਨੋਟ ਕਰ ਰਿਹਾ। ਅਤੇ ਕਹਿੰਦਾ ਹਾਂ ਵੱਡੇ ਬਾਈ ਤਕਲੀਫ ਤਾਂ ਹੈਗੀ ਆ। ਮਤਲਬ ਉਹ ਜੱਕ ਕੇ ਜੇ ਗੱਲ ਕਰਨ ਲੱਗਿਆ। ਮੈਂ ਕਿਹਾ ਯਾਰ ਬਈ ਤੂੰ ਮੈਨੂੰ ਆਪਦਾ ਭਰਾ ਹੀ ਸਮਝ, ਬਈ ਤੂੰ ਨਾ ਜੱਕ ਕੇ ਨਾ ਗੱਲ ਕਰ, ਤੁਹਾਨੂੰ ਮੈਂ ਡਿਪਰੈਸ਼ਨ ਦੀ ਗੱਲ ਦੱਸਦਾ। ਅਤੇ ਉਹਨੇ ਮੈਨੂੰ ਸਾਰੀ ਗੱਲ ਦੱਸੀ। ਗੱਲ ਮਤਲਬ ਯਾਰ ਗੱਲ ਹੁਣ ਬਈ ਮੈਂ ਤੁਹਾਨੂੰ ਦੱਸ ਹੀ ਦਿੰਦਾ ਕੈਮਰੇ ਸਾਹਮਣੇ। ਮਤਲਬ ਉਹਨੇ ਸਾਰੀ ਗੱਲ ਦੱਸੀ, ਕਹਿੰਦਾ ਯਾਰ ਮੈਨੂੰ ਨਾ ਤਾਂ ਰਾਤਾਂ ਨੂੰ ਨੀਂਦ ਆਉਂਦੀ ਆ, ਨਾ ਕਹਿੰਦਾ ਮੈਨੂੰ ਭੁੱਖ ਲੱਗਦੀ ਆ, ਕਈ ਦਿਨਾਂ ਤੋਂ ਕਹਿੰਦਾ ਮੇਰਾ ਸਿਰ ਫਟਦਾ, ਮਤਲਬ ਕਹਿੰਦਾ ਮੈਂ ਇੱਥੇ ਦਰਬਾਰ ਸਾਹਿਬ ਆ ਜਾਂਦਾ। ਅਤੇ ਮੈਂ ਕਿਹਾ ਵੱਡੇ ਬਾਈ ਤੂੰ ਇਕੱਲਾ ਹੀ ਆਉਣਾ? ਕਹਿੰਦਾ ਨਹੀਂ, ਕਹਿੰਦਾ ਮੇਰੇ ਮਾਤਾ ਵੀ ਨਾਲ ਆਉਂਦੇ ਆ, ਕਹਿੰਦਾ ਮਾਤਾ ਜੀ ਉਹ ਪਏ ਆ ਸੁੱਤੇ ਹੈ ਨਾ। ਮੈਂ ਕਿਹਾ ਚੱਲ ਤੂੰ ਉਹਨਾਂ ਨੂੰ ਡਿਸਟਰਬ ਨਾ ਕਰੀ। ਅਤੇ ਐਂ ਮੈਨੂੰ ਗੱਲ ਦੱਸਣ ਲੱਗ ਗਿਆ ਬਈ ਇੱਦਾਂ ਕਰਕੇ। ਗੱਲ ਪਤਾ ਕੀ ਸੀ, ਹੁਣ ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸਦਾ ਉਹਦੀ। ਮਤਲਬ ਉਹ ਡਿਪਰੈਸ਼ਨ 'ਚ ਸੀਗਾ ਯਾਰ, ਉਹਨੇ ਦੱਸਤਾ, ਕਹਿੰਦਾ ਵੱਡੇ ਬਾਈ ਮੈਂ ਡਿਪਰੈਸ਼ਨ 'ਚ ਹਾਂ, ਕਹਿੰਦਾ ਮੈਨੂੰ ਨਹੀਂ ਪਤਾ ਲੱਗਦਾ ਗੱਲ ਸਿਰਫ। ਕਹਿੰਦਾ ਯਾਰ ਬਾਈ ਵੱਡੇ ਬਾਈ ਮੇਰੇ ਨਾ ਕਿਸੇ ਕੁੜੀ ਨਾਲ ਗੱਲਬਾਤ ਸੀਗੀ ਅਤੇ ਕਹਿੰਦਾ ਨਾ ਉਹ ਮੈਨੂੰ ਛੱਡ ਗਈ, ਕਹਿੰਦਾ ਉਹਨੇ ਮੈਨੂੰ ਬਹੁਤ ਟੌਰਚਰ ਕੀਤਾ, ਕਹਿੰਦਾ ਵੀ ਉਹਨੇ ਮੇਰੀ ਸਾਰੀ ਲਾਈਫ ਖਰਾਬ ਕਰਤੀ। ਅਤੇ ਮੈਂ ਸੁਣੀ ਗਿਆ, ਮੈਂ ਸਾਰੀ ਗੱਲਬਾਤ ਉਹਦੀ ਧਿਆਨ ਨਾਲ ਸੁਣੀ ਜੋ ਉਹਨੇ ਦੱਸਿਆ। ਕੁਛ ਚਲੋ ਆਪਾਂ ਕੈਮਰੇ ਸਾਹਮਣੇ ਨਹੀਂ ਗੱਲਾਂ ਕਰ ਸਕਦੇ ਹੈ ਨਾ। ਅਤੇ ਕਹਿੰਦਾ ਵੀ ਉਹਨੇ ਮੇਰੀ ਸਾਰੀ ਜ਼ਿੰਦਗੀ ਖਰਾਬ ਕੀਤੀ। ਮੈਂ ਕਿਹਾ ਠੀਕ ਆ। ਕਹਿੰਦਾ ਮੇਰੇ ਮਨ 'ਚ ਗਲਤ ਗਲਤ ਥੋਟ ਆਉਂਦੇ ਆ ਬਈ ਮੈਂ ਸੁਸਾਈਡ ਕਰ ਲਾਂ, ਮੈਂ ਮਤਲਬ ਮਰ ਜਾਂ ਜਾਂ ਕੁਛ ਖਾ ਜਾਂ ਜਾਂ ਉਹਨੂੰ ਮਾਰਦਾ ਹੈ ਨਾ, ਇੱਦਾਂ ਦੀਆਂ ਗੱਲਾਂ ਹੁੰਦੀਆਂ। ਮੈਂ ਕਿਹਾ ਮੈਂ ਹੂੰ ਹੂੰ ਕਰੀ ਜਾਵਾਂ, ਮੈਂ ਸਾਰੀ ਗੱਲਬਾਤ ਉਹਦੀ ਧਿਆਨ ਨਾਲ ਸੁਣੀ ਜਾਵਾਂ, ਕਿਉਂਕਿ ਇੱਕ ਤਾਂ ਮਤਲਬ ਇੱਦਾਂ ਦੀ ਗੱਲ ਕਰਦੇ ਆਪਾਂ ਵੈਸੇ ਨਹੀਂ ਉੱਥੇ ਚੰਗੇ ਲੱਗਦੇ, ਕਿਉਂਕਿ ਦਰਬਾਰ ਸਾਹਿਬ ਅੰਮ੍ਰਿਤਸਰ ਦਰਬਾਰ ਸਾਹਿਬ ਕਿਹੜਾ ਕੋਈ ਮਾੜੀ ਮੋਟੀ ਮਤਲਬ ਕਹਿ ਦਈਏ ਵੀ ਥਾਂ ਹੈ ਨਾ, ਉੱਥੇ ਬੈਠੇ ਸੀ ਮਹਾਰਾਜ ਦੀ। ਚੱਲ ਮੈਂ ਉਹਦਾ ਦੁੱਖ ਜਿਹਾ ਸੁਣਿਆ ਵਿਚਾਰੇ ਦਾ, ਮਤਲਬ ਉਹਨੇ 15-20 ਮਿੰਟ ਮੈਨੂੰ ਆਪਦੀ ਗੱਲ ਪੂਰੀ ਲਗਾਤਾਰ ਸੁਣਾਈ, ਨਾਲੇ ਉਹ ਡਰੀ ਜਾਵੇ, ਮਤਲਬ ਕਦੇ ਐਂ ਜਿਹੇ ਕਰੇ ਅੱਖਾਂ ਨਹੀਂ ਝਮਕੇ, ਕਦੇ ਐਂ ਜਿਹੇ ਕਰੇ। ਅਤੇ ਮੈਂ ਉਹਦੀ ਧਿਆਨ ਨਾਲ ਸਾਰੀ ਗੱਲਬਾਤ ਸੁਣੀ। ਫਿਰ ਮੈਂ ਉਹਨੂੰ ਸਮਝਾਇਆ ਯਾਰ, ਮੈਂ ਕਿਹਾ ਯਾਰ ਵੱਡੇ ਬਾਈ ਠੀਕ ਆ, ਮੰਨਦੇ ਹਾਂ ਚਲੋ ਹੈ ਨਾ ਇਹ ਚੀਜ਼ਾਂ ਹੁੰਦੀਆਂ ਏ, ਬਈ ਤੂੰ ਜ਼ਿਆਦਾ ਦਿਲ 'ਤੇ ਸੀਰੀਅਸ ਲੈ ਲਿਆ ਉਹ ਕੁੜੀ ਨੂੰ, ਬਈ ਠੀਕ ਆ, ਮਤਲਬ ਮੈਂ ਕਿਹਾ ਉਹਦੀ ਵੀ ਕੋਈ ਮਜਬੂਰੀ ਹੋਊ। ਕਹਿੰਦਾ ਨਹੀਂ ਬਾਈ ਉਹ ਆਏਂ ਆ ਜਿਉਂ ਆ, ਹੁਣ ਮਤਲਬ ਕੁਛ ਕੁ ਗੱਲਾਂ ਇੱਦਾਂ ਮੈਂ ਨਹੀਂ ਹੈ ਨਾ ਕਰ ਸਕਦਾ। ਅਤੇ ਮੈਂ ਕਿਹਾ ਠੀਕ ਆ ਵੱਡੇ ਬਾਈ ਮੰਨਦੇ ਹਾਂ ਚੱਲ, ਪਰ ਮੈਂ ਕਿਹਾ ਯਾਰ ਤੂੰ ਬਈ ਤੂੰ ਇੱਦਾਂ ਦੀ ਸਿਹਤ ਨਾ ਬਣਾ। ਫਿਰ ਉਹਨੇ ਸੱਚ ਇੱਕ ਹੋਰ ਮੈਨੂੰ ਦੱਸਿਆ, ਕਹਿੰਦਾ ਯਾਰ ਵੱਡੇ ਬਾਈ ਮੇਰੇ ਕਰਕੇ ਕਹਿੰਦਾ ਨਾ ਮੇਰੇ ਡੈਡੀ ਦੀ ਤਾਂ ਕਹਿੰਦਾ ਹੋਈ ਵੀ ਹੈ ਡੈਥ, ਕਹਿੰਦਾ ਮੇਰੇ ਕਰਕੇ ਨਾ ਮੇਰੀ ਮਾਂ ਮੇਰੀ ਬਹੁਤ ਟੈਨਸ਼ਨ ਲੈਂਦੀ ਆ ਬਈ, ਮਤਲਬ ਕਹਿੰਦਾ ਉਹ ਰੋਂਦੀ ਰਹਿੰਦੀ ਆ ਵਿਚਾਰੀ, ਕਹਿੰਦਾ ਉਹ ਮੈਨੂੰ ਦਰਬਾਰ ਸਾਹਿਬ ਲੈ ਕੇ ਆਉਂਦੀ ਆ। ਅਤੇ ਮਤਲਬ ਕਹਿੰਦਾ ਯਾਰ ਬਈ ਇੰਨੇ ਸਾਡੇ ਕੋਲ ਪੈਸੇ ਵੀ ਹੈ ਨਹੀਂ, ਕਹਿੰਦਾ ਅਸੀਂ ਇਲਾਜ ਕਰਾ ਲਈਏ ਮੇਰਾ। ਮੈਂ ਕਿਹਾ ਯਾਰ ਵੱਡੇ ਬਾਈ ਤੈਨੂੰ ਕੁਛ ਨਹੀਂ ਹੋਇਆ ਵਾ, ਬਈ ਤੂੰ ਮੇਰੀ ਗੱਲ ਨਾ ਹੁਣ ਧਿਆਨ ਨਾਲ ਸੁਣੀ। ਮੈਂ ਕਿਹਾ ਯਾਰ ਤੂੰ ਕਾਹਤੋਂ ਦਵਾਈਆਂ 'ਤੇ ਪੈਸੇ ਪੱਟੇਂਗਾ ਐਵੇਂ, ਬਈ ਉਹੀ ਜਿਹੜੇ ਤੂੰ ਦਵਾਈਆਂ 'ਤੇ ਪੈਸੇ ਲਾਉਣੇ ਆ ਨਾ, ਉਹੀ ਤੂੰ ਆਪਦੇ ਸਰੀਰ 'ਤੇ ਲਾ, ਸਹੀ ਹੈ ਨਾ ਬਈ। ਮਤਲਬ ਯਾਰ ਤੂੰ ਕਾਹਤੋਂ ਐਵੇਂ ਬਈ ਤੂੰ ਨਾ ਆਪਦੇ ਆਪ ਨੂੰ ਸੈੱਟ ਕਰ। ਮੈਂ ਕਿਹਾ ਠੀਕ ਆ ਚਲੋ ਮੰਨਦੇ ਹਾਂ ਯਾਰ ਉਹ ਕੁੜੀ ਛੱਡ ਗਈ ਤੈਨੂੰ ਹੈ ਨਾ ਬਈ ਯਾਰ, ਪਰ ਜਿਹਨੇ ਤੈਨੂੰ ਪੇਟੋਂ ਜੰਮਿਆ ਯਾਰ ਮਾਂ ਨੇ, ਬਈ ਉਹਦੇ ਵੱਲ ਵੀ ਦੇਖ ਯਾਰ ਤੂੰ ਹੈ ਨਾ। ਬਈ ਉਹਨੇ ਉਹ ਕੁੜੀ ਯਾਰ ਵੱਧ ਤੋਂ ਵੱਧ ਤੇਰੇ ਨਾਲ ਮਤਲਬ ਸਾਲ ਸਾਲ ਤੇਰੇ ਨਾਲ ਗੱਲਬਾਤ ਰਹੀ ਹੋਊਗੀ ਹੈ ਨਾ ਬਈ, ਸਾਲ ਲਾ ਲਾ, 2 ਸਾਲ ਲਾ ਲਾ, 4 ਸਾਲ ਲਾ ਲਾ ਯਾਰ ਹੈ ਨਾ ਬਈ। ਮੈਂ ਕਿਹਾ ਤੂੰ 18-19 ਸਾਲਾਂ ਦਾ ਹੈਗਾ ਅਤੇ ਵੀ 19 ਸਾਲ ਤੇਰੀ ਜਿਹੜੀ ਤੇਰੀ ਮਾਂ ਨੇ ਤੇਰੀ ਕਦਰ ਕੀਤੀ, ਬਈ ਤੂੰ ਉਹਦੇ ਬਾਰੇ ਤਾਂ ਸੋਚਦਾ ਨਹੀਂ।
ਬਈ ਮਤਲਬ ਯਾਰ ਤੂੰ ਯਾਰ ਬਸ ਸਾਲ ਉਹ ਕੁੜੀ ਤੇਰੇ ਨਾਲ ਸਾਲ ਗੱਲਬਾਤ ਕਰਦੀ ਰਹੀ ਹੈ ਨਾ, ਉਹ ਅੱਜ ਤੈਨੂੰ ਛੱਡ ਗਈ ਅਤੇ ਮਤਲਬ ਹੁਣ ਤੂੰ ਉਹਦੇ ਬਾਰੇ ਸੋਚ ਸੋਚ ਕੇ ਆਪਦੀ ਸਿਹਤ ਖਰਾਬ ਕਰ ਲਈ। ਬਈ ਯਾਰ ਜਿਹਨੇ ਤੈਨੂੰ ਜੰਮਿਆ, ਜਿਹਨੇ ਤੈਨੂੰ 19 ਸਾਲ ਪਾਲਿਆ ਹੈ ਨਾ ਯਾਰ, ਬਈ ਤੂੰ ਉਹਦੇ ਬਾਰੇ ਇੱਕ ਵਾਰੀ ਵੀ ਨਹੀਂ ਸੋਚਦਾ। ਬਈ ਇੱਕ ਤਾਂ ਉਹਦਾ ਪਹਿਲਾਂ ਹੀ ਤੂੰ ਕਹਿੰਦਾ ਵੀ ਮੇਰੇ ਡੈਡੀ ਦੀ ਡੈਥ ਹੋ ਗਈ, ਵੀ ਉਹਦਾ ਜੀਵਨ ਸਾਥੀ ਚਲਿਆ ਗਿਆ, ਉੱਤੋਂ ਤੂੰ ਉਹਨੂੰ ਹੋਰ ਦੁੱਖ ਦਿੰਦਾ। ਕਿੱਥੇ ਤਾਂ ਤੂੰ ਉਹਦਾ ਸਹਾਰਾ ਬਣਨਾ ਸੀ। ਮਤਲਬ ਵਧੀਆ ਉਹਨੇ ਐਂ ਗੱਲ ਮੇਰੀ ਪੂਰੀ ਧਿਆਨ ਨਾਲ ਸੁਣੀ। ਮੈਂ ਕਿਹਾ ਵੱਡੇ ਬਾਈ ਕੁਛ ਨਹੀਂ ਹੁੰਦਾ, ਤੂੰ ਆਪਦੇ ਆਪ ਨੂੰ ਸੈੱਟ ਕਰ, ਉਹ ਚੀਜ਼ ਵਿੱਚੋਂ ਕੱਢ ਤੂੰ, ਠੀਕ ਆ। ਇੱਥੇ ਯਾਰ ਮਤਲਬ ਕਿਸੇ ਨੇ ਨਾਲ ਨਹੀਂ ਜਾਣਾ ਗਾ, ਵੱਡੇ ਵੱਡੇ ਲੋਕ ਛੱਡ ਜਾਂਦੇ ਇੱਥੇ, ਕੋਈ ਚੱਕਰ ਨਹੀਂ ਯਾਰ, ਫਿਰ ਕੀ ਹੈ ਨਾ। ਅਤੇ ਠੀਕ ਆ, ਚਲੋ ਹੁੰਦਾ ਵੀ ਮਤਲਬ ਕਹਿ ਦਈਏ ਹਰ ਇੱਕ ਕਿਸੇ ਨਾਲ ਮੋਹ ਪਿਆਰ ਇੰਨਾ ਹੀ ਜ਼ਿਆਦਾ ਹੁੰਦਾ ਵੀ ਜਦੋਂ ਉਹ ਛੱਡਦਾ ਤਾਂ ਬੰਦੇ ਦਾ ਬਹੁਤ ਔਖਾ ਹੋ ਜਾਂਦਾ। ਪਰ ਯਾਰ ਜਿਹੜਾ ਆਪਣੇ ਪਿੱਛੇ ਪਰਿਵਾਰ ਆ, ਜਿਹੜਾ ਮੈਂ ਕਿਹਾ ਤੇਰੀ ਮਾਂ, ਭੈਣ, ਭਰਾ ਕੋਈ ਵੀ ਆ, ਯਾਰ ਤੂੰ ਤਾਂ ਉਹਨਾਂ ਨੂੰ ਵੀ ਟੈਨਸ਼ਨ 'ਚ ਪਾ ਰਿਹਾ। ਉਹ ਕਹਿੰਦਾ ਬਈ ਗੱਲ ਤਾਂ ਤੇਰੀ ਸਹੀ ਆ। ਮੈਂ ਕਿਹਾ ਉਹ ਤੇਰੇ ਨਾਲ ਸਾਲ ਸਾਲ ਹੀ ਤੇਰੇ ਨਾਲ ਗੱਲਬਾਤ ਕੀਤੀ ਉਹਨੇ, ਬਈ ਮਤਲਬ ਜਿਹੜੇ ਤੈਨੂੰ 19 ਸਾਲਾਂ ਤੋਂ ਪਾਲ ਰਹੀ ਆ, ਜਿਹਨੇ ਤੈਨੂੰ ਇੰਨਾ ਟਾਈਮ ਪੇਟ 'ਚ ਰੱਖਿਆ, ਯਾਰ ਤੂੰ ਉਹਦੇ ਬਾਰੇ ਇੱਕ ਵਾਰੀ ਵੀ ਨਹੀਂ ਸੋਚਿਆ। ਕਹਿੰਦਾ ਯਾਰ ਸੋਚ ਕੇ ਰੋਣ ਲੱਗ ਗਿਆ ਮਤਲਬ ਮੇਰੇ ਕੋਲੇ। ਮੈਂ ਕਿਹਾ ਯਾਰ ਰੋ ਨਾ ਵੱਡੇ ਬਾਈ, ਆਪਾਂ ਕਿਹੜਾ ਕੋਈ ਇੱਥੇ ਮੌਲ ਮਾਲ 'ਚ ਬੈਠੇ ਵੀ ਆਪਾਂ ਚੰਗੇ ਨਹੀਂ ਲੱਗਦੇ ਗੇ ਇੱਥੇ। ਪਰ ਮੈਂ ਕਿਹਾ ਇੱਕ ਮੈਨੂੰ ਤਾਂ ਬਸ ਨਾ ਤੇਰੇ 'ਤੇ ਤਰਸ ਆਇਆ ਵੀ ਕਹਿ ਦਾਂ। ਫਿਰ ਕਹਿੰਦਾ ਯਾਰ ਮੈਂ ਕਿਵੇਂ ਸੈੱਟ ਕਰਾਂ ਯਾਰ, ਮੈਂ ਤਾਂ ਕਹਿੰਦਾ ਉਹਦੇ 'ਚੋਂ ਨਿਕਲਿਆ ਨਹੀਂ ਜਾਂਦਾ ਮੈਨੂੰ, ਕਹਿੰਦਾ ਉਹੀ ਵਾਰ ਵਾਰ ਯਾਦ ਆਉਂਦਾ। ਮੈਂ ਕਿਹਾ ਵੱਡੇ ਬਾਈ ਪਾਠ ਸੁਣਿਆ ਕਰ ਵੱਧ ਤੋਂ ਵੱਧ ਦਰਬਾਰ ਸਾਹਿਬ। ਮੈਂ ਕਿਹਾ ਆ ਕੇ ਤੂੰ ਇੱਥੇ ਬੈਠਾ ਏ, ਤੂੰ ਪੈ ਗਿਆ, ਪੈਣਾ ਨਹੀਂ। ਮੈਂ ਕਿਹਾ ਤੂੰ ਸੇਵਾ ਕਰ ਇੱਥੇ, ਪੈਣ ਨਹੀਂ ਆਉਂਦੇ, ਪੈਨੇ ਤਾਂ ਆਪਾਂ ਘਰੇ ਵੀ ਹਾਂ। ਮੈਂ ਕਿਹਾ ਤੂੰ ਇੱਥੇ ਸੇਵਾ ਕਰਿਆ ਕਰ। ਅਗਲੀ ਵਾਰ ਮੈਂ ਕਿਹਾ ਤੂੰ ਇੱਦਾਂ ਕਰਨਾ, ਤੂੰ ਮੇਰਾ ਕੰਟੈਕਟ ਨੰਬਰ ਲੈ ਲਾ। ਉਹ ਗੁਰਦਾਸਪੁਰ ਦਾ ਸੀਗਾ ਵਿਚਾਰਾ, ਅਤੇ ਉਹਨੇ ਮੇਰਾ ਕੰਟੈਕਟ ਨੰਬਰ ਲਿਆ। ਮੈਂ ਕਿਹਾ ਅਗਲੀ ਵਾਰ ਤੂੰ ਇਕੱਲੇ ਨਹੀਂ ਆਉਣਾ, ਨਾਲ ਨਹੀਂ ਮਾਤਾ ਨੂੰ ਲੈ ਕੇ ਆਉਣਾ, ਕਰਨ ਵਾਲਾ ਮਹਾਰਾਜ ਆ। ਮੈਂ ਕਿਹਾ ਮੈਂ ਕੁਛ ਨਹੀਂ ਕਰਨਾ ਗਾ। ਮੈਂ ਕਿਹਾ ਇਕੱਲੇ ਨੇ ਆ ਕੇ ਤੂੰ ਮੈਨੂੰ ਫੋਨ ਲਾ ਦੇਣਾ ਵੀ ਮੈਂ ਅੱਜ ਆਉਣਾ ਏ, ਅਤੇ ਮੈਂ ਤੈਨੂੰ ਦੱਸ ਦੂੰ ਵੱਡੇ ਬਾਈ ਮੈਂ ਅੱਜ ਆ ਸਕਦਾ, ਕੱਲ੍ਹ ਨੂੰ ਆਪਾਂ ਇਕੱਠੇ ਹੋਈਏ। ਮੈਂ ਕਿਹਾ ਤੂੰ ਰਲ ਕੇ ਸੇਵਾ ਕਰਨੀ ਹੈ ਜਿਵੇਂ ਰਾਤ ਨੂੰ ਮੈਂ ਕਰਦਾ ਏ, ਉਹ ਮਹਾਰਾਜ ਹੀ ਕਰਾਉਂਦਾ ਜੋ ਕਰਦਾ। ਮਤਲਬ ਉਹ ਇੰਨਾ ਡਿਪਰੈਸ਼ਨ 'ਚ ਹੋਇਆ ਪਿਆ ਸੀ ਯਾਰ ਬਈ ਉਹਦਾ, ਜਦੋਂ ਉਹ ਮੇਰੇ ਨਾਲ ਗੱਲ ਕਰੇ ਨਾ ਉਹਦਾ ਐਂ ਸਰੀਰ ਕੰਬੇ। ਮੈਂ ਕਿਹਾ ਯਾਰ ਤੂੰ ਕਿਹੜੇ ਚੱਕਰਾਂ 'ਚ ਪਿਆ ਦੱਸ ਇਹ ਕੀ ਯਾਰ। ਮੈਂ ਕਿਹਾ ਇਹ ਡਿਪਰੈਸ਼ਨ, ਕਹਿੰਦਾ ਵੱਡੇ ਬਾਈ ਮੈਨੂੰ ਡਿਪਰੈਸ਼ਨ। ਮੈਂ ਕਿਹਾ ਯਾਰ ਡਿਪਰੈਸ਼ਨ ਆਪਾਂ ਆਪ ਹੀ ਬਣਾਉਂਦੇ ਹਾਂ, ਆਪਾਂ ਡਿਪਰੈਸ਼ਨ ਦਾ ਹਰ ਇੱਕ ਗੱਲ ਨੂੰ ਨਾਂ ਦੇ ਦਿੰਦੇ ਹਾਂ। ਮੈਂ ਕਿਹਾ ਉਹ ਤੈਨੂੰ ਛੱਡ ਗਈ, ਮੈਂ ਕਿਹਾ ਉਹ ਤੈਨੂੰ ਟੈਨਸ਼ਨ, ਉਹ ਤੈਨੂੰ ਫੋਨ ਲਾਉਂਦੀ, ਤੇਰਾ ਹਾਲ ਚਾਲ ਪੁੱਛਦੀ, ਤੇਰੀ ਮਾਂ ਦਾ ਉਹਨੇ ਪੁੱਛਿਆ? ਕਹਿੰਦਾ ਯਾਰ ਗੱਲ ਤਾਂ ਤੇਰੀ ਸਹੀ ਆ। ਮੈਂ ਕਿਹਾ ਚੰਗਾ ਸਾਥੀ ਉਹੀ ਹੁੰਦਾ ਜਿਹੜਾ ਤੇਰੀ ਫੈਮਿਲੀ ਦੀ ਵੀ ਰਿਸਪੈਕਟ ਕਰੇ, ਤੇਰੀ ਫੈਮਿਲੀ ਦੀ ਵੀ ਟੈਨਸ਼ਨ ਲਵੇ ਵੀ ਉਹਦੀ ਫੈਮਿਲੀ ਕਿਵੇਂ ਚੱਲਦੀ ਪਈ ਆ।
ਐਵੇਂ ਆਪਾਂ ਮੈਂ ਕਿਹਾ ਨਿੱਕੀ ਨਿੱਕੀ ਗੱਲ 'ਤੇ ਡਿਪਰੈਸ਼ਨ 'ਚ ਚਲੇ ਜਾਂਦੇ ਹਾਂ। ਮੈਂ ਕਿਹਾ ਜਿਹੜਾ ਤੇਰਾ ਡੈਡੀ ਚਲਾ ਗਿਆ, ਤੂੰ ਕਹਿੰਦਾ ਮੇਰੇ ਡੈਡੀ ਦੀ ਡੈਥ ਹੋਈ ਆ, ਮੈਂ ਕਿਹਾ ਉਹਦੇ ਲਈ ਤਾਂ ਤੂੰ ਡਿਪਰੈਸ਼ਨ 'ਚ ਗਿਆ ਨਹੀਂ, ਅਤੇ ਜਿਹੜੀ ਕੁੜੀ ਤੈਨੂੰ ਛੱਡ ਗਈ ਅਤੇ ਉਹਦੇ ਲਈ ਤੂੰ ਡਿਪਰੈਸ਼ਨ 'ਚ ਚਲਿਆ ਗਿਆ। ਆਪਾਂ ਨਾ ਡਿਪਰੈਸ਼ਨ ਇੱਕ ਕਾਮਨ ਜਿਹੀ ਚੀਜ਼ ਬਣਾ ਲਈ ਯਾਰ ਵੱਡੇ ਬਾਈ। ਮਤਲਬ ਐਂ ਮਤਲਬ ਸਾਡੀ ਕਾਫੀ ਉੱਥੇ ਫਿਰ ਨਾ ਮੈਂ 2-2.5 ਘੰਟੇ ਉਹਦੇ ਕੋਲ ਬੈਠਾ। ਮੈਂ ਕਿਹਾ ਯਾਰ ਤੂੰ ਸੌਂ ਜਾ ਬਈ, ਤੂੰ ਨਾ ਰੱਬ ਦਾ ਨਾਂ ਲੈ ਵੀ ਇੱਦਾਂ ਨਹੀਂ। ਕਹਿੰਦਾ ਠੀਕ ਆ। ਥੋੜ੍ਹਾ ਜਿਹਾ ਮਤਲਬ ਸ਼ੁਕਰ ਆ ਮਹਾਰਾਜ ਦਾ, ਚਲੋ ਹੈ ਨਾ, ਉਹ 'ਚ ਐਨਰਜੀ ਆਈ ਥੋੜ੍ਹੀ ਜਿਹੀ। ਮੈਂ ਕਿਹਾ ਤੂੰ ਜਦੋਂ ਮਰਜ਼ੀ ਕੰਟੈਕਟ ਕਰੀ ਮੇਰੇ ਨਾਲ, ਅਤੇ ਬਈ ਜਦੋਂ ਮੈਂ ਕਿਹਾ ਤੇਰਾ ਮਨ ਕੋਈ ਗਲਤ ਥੋਟ ਆਉਂਦਾ ਜਾਂ ਤੂੰ ਮੈਂ ਕਿਹਾ ਮੈਨੂੰ ਫੋਨ ਲਾ ਲਿਆ ਕਰੀ ਜਦੋਂ ਮਰਜ਼ੀ ਯਾਰ। ਮੈਂ ਕਿਹਾ ਆਪਣਾ ਨਾ ਗੱਲਾਂ ਬਾਤਾਂ ਕਰਕੇ ਥੋੜ੍ਹਾ ਜਿਹਾ ਮਨ ਸੈੱਟ ਹੋ ਜਾਂਦਾ। ਅਤੇ ਮਤਲਬ ਇਹ ਚੀਜ਼ ਆ ਯਾਰ ਵੱਡੇ ਬਾਈ, ਮੈਂ ਇਹੀ ਗੱਲ ਕਰਦਾ ਵੀ ਉਹਨੇ ਇੱਕ ਕੁੜੀ ਪਿੱਛੇ ਦੇਖ ਲਾ ਆਪਦੀ ਜ਼ਿੰਦਗੀ ਖਰਾਬ ਕਰੀ ਜਾਂਦਾ। ਯਾਰ ਇਹ ਕੁੜੀਆਂ ਨੂੰ ਵੀ ਚਾਹੀਦਾ, ਮੈਂ ਮੁੰਡਿਆਂ ਨੂੰ ਵੀ ਚਾਹੀਦਾ, ਕੁੜੀਆਂ ਨੂੰ ਵੀ ਯਾਰ, ਐਂ ਇੱਕ ਦੂਜੇ ਦੀ ਜ਼ਿੰਦਗੀ ਨਾ ਖਰਾਬ ਕਰੋ। ਕੀ ਡਿਪਰੈਸ਼ਨ ਆਪਾਂ ਨੂੰ ਐਸੀ ਚੀਜ਼ਾਂ ਦਾ ਹੀ ਆ, ਹੋਰ ਕਿਸ ਚੀਜ਼ ਦਾ ਕੋਈ ਆਪਾਂ ਨੂੰ ਆਪਣੇ ਮਾਂ ਪਿਓ ਬੈਠੇ ਆ, ਠੀਕ, ਉਹਦੀ ਮਾਂ ਨੇ ਤਾਂ ਡਿਪਰੈਸ਼ਨ 'ਚ ਗਈ ਨਹੀਂ ਵਿਚਾਰੀ ਬਈ ਉਹਦੇ ਘਰ ਵਾਲਾ ਚਲਿਆ ਗਿਆ, ਮਰਿਆਂ ਦੇ ਨਾਲ ਮਰਿਆ ਨਹੀਂ ਨਾ ਜਾਂਦਾ, ਉਹ ਇੱਕ ਜਿਉਂਦੀ ਹੈ ਸਿਰਫ ਉਹਦੇ ਕਰਕੇ, ਅਤੇ ਉਹੀ ਉਹਨੂੰ ਹੁਣ ਖਰਾਬ ਕਰ ਰਿਹਾ। ਡਿਪਰੈਸ਼ਨ ਚੀਜ਼ ਹੀ ਹੈ, ਮਤਲਬ ਆਪਾਂ ਯਾਰ ਨੋਰਮਲ ਬਣਾ ਲਈ ਜਮਾਂ ਬਈ ਹਰ ਇੱਕ ਗੱਲ ਨੂੰ ਆਪਾਂ ਡਿਪਰੈਸ਼ਨ 'ਚ ਲੈ ਜਾਈਏ, ਹਰ ਇੱਕ ਗੱਲ ਨੂੰ ਡਿਪਰੈਸ਼ਨ 'ਚ ਲੈ ਜਾਈਏ। ਨਿੱਕੇ ਨਿੱਕੇ ਜਵਾਕਾਂ 'ਤੇ ਯਾਰ ਡਿਪਰੈਸ਼ਨ ਹੋਇਆ ਪਿਆ। ਕੁਛ ਜਵਾਕ ਆਪ ਡਿਪਰੈਸ਼ਨ ਲੈਂਦੇ, ਕੁਛ ਆਪਾਂ ਪਾ ਦਿੰਦੇ ਹਾਂ। ਮਤਲਬ ਆਪਾਂ ਕਿਵੇਂ ਪਾਉਂਦੇ ਹਾਂ ਯਾਰ, ਉਹਨਾਂ ਨੂੰ ਖੇਡਣ ਦਾ ਮੌਕਾ ਨਹੀਂ ਦਿੰਦੇ, ਸਕੂਲੋਂ ਆਇਆ ਚੱਲ ਟਿਊਸ਼ਨ 'ਤੇ, ਫੋਨ ਚੱਕ ਲਓ, TV ਲਾ ਲਓ। ਮਤਲਬ ਬੱਚਾ ਜਿੰਨਾ ਬਾਹਰ ਅੰਦਰ ਖੇਡੇ, ਹੱਸੇ ਖੇਡੇ, ਉਨਾ ਸਰੀਰ ਸਿਹਤ ਸੋਹਣੀ ਰਹਿੰਦੀ ਆ, ਡਿਪਰੈਸ਼ਨ ਤੋਂ ਬਾਹਰ ਰਹਿੰਦਾ ਏ। ਹੁਣ ਅੰਦਰ ਅੰਦਰ ਹੀ ਵੜੇ ਰਹਿਣਾ, ਅੰਦਰ ਅੰਦਰ ਹੀ ਯਾਰ। ਮਤਲਬ ਯਾਰ ਆਪਾਂ ਆਪਦੀ ਸਿਹਤ ਖਰਾਬ ਕਰ ਰਹੇ ਹਾਂ ਇੱਦਾਂ ਦੀਆਂ ਗੱਲਾਂ ਕਰ ਕਰਕੇ ਨਾ। ਮਤਲਬ ਉਹਨੂੰ ਯਾਰ ਮਹਾਰਾਜ ਨੇ ਚਲੋ ਵਧੀਆ ਕੀਤਾ ਮਿਲਾਤਾ। ਫਿਰ ਮੈਂ ਉਹਦੇ ਕੋਲ 2-2.5 ਘੰਟੇ ਬੈਠਾ ਅਤੇ ਉਦੋਂ ਬਾਅਦ 'ਚ ਮੈਂ ਫੇਰ ਸੇਵਾ 'ਚ ਚਲਿਆ ਗਿਆ। ਆਹੀ ਆ ਯਾਰ, ਆਪਾਂ ਨੂੰ ਕੋਈ ਵੀ ਮਿਲਦਾ ਨਾ, ਚਲੋ ਉਹਦੀ ਹੈਲਪ ਕਰ ਦਿਓ ਬਸ। ਆਪਾਂ ਕਰ ਤਾਂ ਕੁਛ ਨਹੀਂ ਸਕਦੇ, ਕਰਨਾ ਤਾਂ ਮਹਾਰਾਜ ਨੇ, ਉਹਨੂੰ ਸਮਝਾ ਸਕਦੇ ਹਾਂ ਜਿੰਨਾ ਕੁ ਆਪਾਂ ਨੂੰ ਪਤਾ ਹੁੰਦਾ। ਅਤੇ ਇਹੀ ਚੀਜ਼ ਆ ਵੀ ਮੈਂ ਕਿਹਾ ਦੱਸ ਤੂੰ ਯਾਰ ਕਿਹੜੇ, ਮਤਲਬ ਮੈਂ ਹੈਰਾਨ ਰਹਿ ਗਿਆ ਉਹਦੀਆਂ ਗੱਲਾਂ ਸੁਣ ਕੇ ਯਾਰ। ਮੈਂ ਕਿਹਾ ਤੂੰ ਇੱਕ ਕੁੜੀ ਪਿੱਛੇ ਆਪਦੀ ਸਿਹਤ ਇੰਨੀ ਖਰਾਬ ਕੀਤੀ। ਕਹਿੰਦਾ ਮੈਨੂੰ ਤਾਂ ਡਰ ਲੱਗਦਾ ਬਾਈ ਕੋਈ ਵੀ ਬੰਦਾ ਐਂ ਕੋਲ ਦੀ ਲੰਘਦਾ, ਜਿਵੇਂ ਤੁਸੀਂ ਕਹਿੰਦਾ ਮੇਰੇ ਕੋਲ ਆ ਕੇ ਬੈਠੇ, ਮੈਂ ਇੱਕਦਮ ਡਰ ਗਿਆ ਸੀ। ਕਿਹੜੇ ਪਾਸੇ ਤੁਰੇ ਫਿਰਦੇ ਹਾਂ ਆਪਾਂ ਯਾਰ।